ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Banga Harsh Vlog channel ਵਿੱਚ। ਸਾਰਿਆਂ ਨੂੰ ਪਹਿਲਾਂ ਤਾਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਕੀ ਤੁਸੀਂ ਦੇਖ ਸਕਦੇ ਹੋ ਮਗਰ ਇਹ ਨਵੀਂ ਕਮੇਟੀ ਬਣੀ ਹੈ ਇਸ ਸਾਲ, ਕਮੇਟੀ ਦਾ ਪ੍ਰਧਾਨ ਨਾਲ ਤੁਹਾਨੂੰ ਮਿਲਾ ਦਈਏ। ਤੇ ਅੱਜ ਅਸੀਂ ਆਪਣੀ ਲੋਹੜੀ ਮੰਗ ਰਹੇ ਆ, ਦਿਖਾਵਾਂਗੇ ਪਿੰਡ ਦੇ ਵਿੱਚ ਲੋਹੜੀ ਕਿੱਦਾਂ ਮੰਗਦੇ ਆ। ਸਾਡੇ ਹਕੂਮਤਪੁਰ ਦੀ ਪਹਿਲੀ ਲੋਹੜੀ ਹੋ ਗਈ ਆ ਸਟਾਰਟ। ਸਾਡੇ ਪਿੰਡ ਦੇ ਵਿੱਚ ਏਦਾਂ ਲੋਹੜੀ ਮੰਗਦੇ, ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਬਣਦਾ ਆ। ਪਹਿਲਾ ਘਰ ਮੰਗਣ ਲੱਗੇ ਆ ਹਜੇ ਤਾਂ। ਤੇ ਆਹ ਲੋ ਜੀ, ਐਟਮਾਂ ਲੱਗਣੀਆਂ ਸਟਾਰਟ ਹੋ ਗਈਆਂ ਆ। ਚਲੋ ਗੀਤ ਹੋ ਜਾਵੇ, ਚਲੋ ਕਿਸੋ
sundar mundariye
ਕੌਣ ਵਿਚਾਰਾ।
ਦੁੱਲਾ ਭੱਟੀ ਵਾਲਾ ਤੇਰੀ ਧੀ ਬਤਾਈ ਤੇਰੇ ਸ਼ੱਕਰ ਪਾਈ, ਕੁੜੀ ਦਾ ਚਾਲੂ ਪਾਟਾ, ਕੁੜੀ ਦਾ ਜੀਵੇ ਕਾਟਾ, ਕੰਡੇ ਦੇ ਚੂੜੀ ਲੁੱਟੀ, ਲੰਬੜਦਾਰੀ ਲੁੱਟੀ।
ਓਏ ਲੋ ਜੀ, ਸਾਡੇ ਸਰਪੰਚ ਸਾਹਿਬ ਆ ਗਏ ਆ।
ਭੋਲਾ ਰਹਿ ਗਿਆ ਸਫਾਈ ਕਰਕੇ
ਲੈ ਗਿਆ।
ਲੈ ਗਿਆ ਜੀ ਲੈ।
ਲੋ ਜੀ, ਇਹ ਕਮੇਟੀ ਦੇ ਪ੍ਰਧਾਨ ਨਾਲ ਪਹਿਲਾਂ ਤੁਹਾਨੂੰ ਮਿਲਾਵੇਂ ਆ, ਕਮੇਟੀ ਦੇ ਪ੍ਰਧਾਨ ਨਾਲ। ਲੋ ਜੀ ਸਰਪੰਚ ਸਾਹਿਬ, ਦੋ ਸੌ ਦੋ ਸੌ ਥੋੜੇ ਆ, ਥੋੜੇ ਆ, ਥੋੜੇ ਆ।
ਥੋੜੇ ਆ ਪੰਜ ਸੌ ਦਿਓ, ਪੰਜ ਪੰਜ ਸੌ ਦੀ।
ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਲੋਹੜੀ ਦੀਆਂ। ਰੈਂਬੋ ਰੈਂਬੋ। ਬਸ ਇੱਕ ਲੋਹੜੀ ਵਾਲਾ ਦਿਨ ਹੁੰਦਾ ਜਿਹਦੇ ਵਿੱਚ ਸਾਰੇ ਜਾਣੇ ਇਕੱਠੇ ਹੁੰਦੇ ਆ। ਚੈੱਕ ਕਰੋ,
ਹਾਲੇਲੂਇਆ ਦੇ ਨਾਰੇ ਲਾਈਏ, ਕਿਸਮਤ ਹੋ ਜੂ ਬੱਗੀ।
ਸਾਰੇ ਪੂਰੀ ਮਸਤੀ ਦੇ ਵਿੱਚ ਆ।
ਇਹ ਰਸ਼ਕੇ ਕਮਰ ਵਾਲਾ ਦੇਖੋ, ਕਮਰ ਦਾ ਚੈੱਕ ਕਰੋ ਇਹਦੀ।
ਸੋਹਣੀਏ ਜੋ ਤੇਰੇ ਨਾਲ ਦਗਾ ਮੈਂ ਕਮਾਵਾਂ, ਰੱਬ ਕਰੇ ਮੈਂ ਮਰ ਜਾ।
ਓਏ ਹੋਏ ਹੋਏ, ਹਾਏ ਹਾਏ, ਉੱਧਰ ਚੱਲ ਜਾ, ਉੱਧਰ ਚੱਲ ਜਾ, ਉੱਧਰ ਚੱਲ ਜਾ। ਚੱਕ ਲਾ ਰਫਲਾਂ ਦੇ ਨਾਲ ਮੌਕਾ ਬਚਾ ਨੇ ਵੀ ਮੁੰਡੇ ਆਏ, ਉਹਨਾਂ ਸਾਰਿਆਂ ਨਾਲੋਂ ਸਮਝਦਾਰ ਸਾਡੇ ਗੁਰਵੰਤ ਭਾਜੀ ਆ ਗਏ ਆ, ਪਰ ਇਹਨਾਂ ਦੇ ਕੋਈ ਨਹੀਂ ਮੰਨਦਾ। ਦੁਬਾਰਾ ਤੋਂ ਸੁਣਾਉਂਗਾ ਕੀ ਸੁਣਾਈ ਦੁਬਾਰਾ ਤੋਂ ਇੱਕ ਵਾਰੀ।
ਯਾਰ ਇਸਮਾਇਲਾ।
ਕਿੰਨੇ ਕਿੰਨੇ ਰੁਪਏ ਬਣ ਗਏ ਤੇਰੇ? ਕਿੰਨਾ? ਚਾਰ ਸੌ। ਚਾਰ ਸੌ ਰੁਪਏ ਬਣ ਗਿਆ। ਆਹਾਂ, ਇੱਕ ਆ ਵੀ ਰੱਖਿਆ ਸੇਵਾਦਾਰ। ਉਹ ਵੀ ਸਾਡਾ ਦਲਵੀਰ ਭਰਾ ਵੀ ਆ ਗਏ ਆ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਬੁਲਾ ਦਿਓ ਜੀ। ਹੋਰ ਕਿੱਦਾਂ? ਵਧੀਆ। ਹੋਰ ਸਿੱਧਾ ਕਿੱਦਾਂ?
Happy lohri,
ਵਧੀਆ। Happy lohri, happy lohri. ਦੋ ਜੈਂਟਲਮੈਨ ਇਕੱਠੇ ਹੋ ਗਏ ਆ। ਲੋ ਸਾਹ ਜੀ, ਹੋਵਾ ਮੋਰੇ ਆ ਲੋ ਜਾਈ, ਐਂਟਰੀ ਲਾ ਦੇ, ਲਾ ਦੇ, ਜਾਣ ਦੇ, ਜਾਣ ਦੇ, ਚੱਲ ਜਾ, ਚੱਲ ਜਾ। ਹੁਣ ਨਾ ਜਾਣਾ ਪੈਣਾ, ਟਾਈਮ ਹੋ ਗਿਆ ਕਰਕੇ ਘਰ ਨੂੰ ਜਾਣਾ ਆ, ਤੇ ਇਸ ਕਰਕੇ ਸਾਰਿਆਂ ਨੂੰ ਮੁਬਾਰਕਾਂ ਦੀਵਾਲੀ ਦੀਆਂ, ਹੋਲੀ ਦੀਆਂ, ਲੋਹੜੀ ਦੀਆਂ, ਸੱਚ ਲੋਹੜੀ ਦੀਆਂ ਮੁਬਾਰਕਾਂ। ਤੇ ਹੁਣ ਚੱਲੇ ਆ ਅਸੀਂ ਘਰ ਨੂੰ, ਤੇ ਮਿਲਦੇ ਆ ਨੈਕਸਟ ਵਲੋਗ ਵਿੱਚ। ਬਾਏ।